ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਪੁਲਿਸ ਵੱਲੋਂ 9 ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕਬਜ਼ੇ ਵਿੱਚੋਂ 1 ਕਰੋੜ 78 ਲੱਖ ਰੁਪਏ ਦੀ ਡਰੱਗ ਮਨੀ ਵੀ ਕਾਬੂ ਕੀਤੀ। ਇਸ ਗੱਲ ਦੀ ਜਾਣਕਾਰੀ ਦਿੰਦੇ ਹੋਏ ਐਸਪੀਡੀ ਅਜੇ ਗਾਂਧੀ ਨੇ ਦੱਸਿਆ ਹੈ ਕਿ ਨਸ਼ਾ ਤਸਕਰੀ ਦਾ ਮੁੱਖ ਸਰਗਨਾ ਅਮਰੀਕਾ ਵਿੱਚ ਬੈਠ ਕੇ ਇੰਟਰਨੈਸ਼ਨਲ ਪੱਧਰ ਤੇ ਪੰਜਾਬ ਦੇ ਵਿੱਚ ਆਪਣਾ ਬਹੁਤ ਵੱਡਾ ਡਰੱਗ ਨੈਟਵਰਕ ਚਲਾ ਰਿਹਾ ਹੈ।
ਚਾਰ ਅਕਿਊਜ਼ਡ ਅਰੈਸਟ ਹੋਏ ਸੀ, 270 ਗ੍ਰਾਮ ਹੈਰੋਇਨ, 18 ਲੱਖ ਦੇ ਕਰੀਬ ਡਰੱਗ ਮਨੀ, ਲਗਜ਼ਰੀ ਗੱਡੀ ਤੇ ਉਹ ਸਾਰਾ ਬਰਾਮਦਗੀ ਸੀਗੀ। ਉਹਦੇ ਵਿੱਚ ਇੱਕ ਦੋਸ਼ੀ ਬਿੱਕਰ ਸਿੰਘ ਪੁੱਤਰ ਜਗਸੀਰ ਸਿੰਘ ਉਸ ਟਾਈਮ ਵਾਂਟਡ ਸੀ। ਉਹ ਰੀਸੈਂਟਲੀ ਆਗਰਾ ਦੇ ਵਿੱਚ ਫੜਿਆ ਗਿਆ ਸੀ। ਉਹਨੂੰ ਪ੍ਰੋਟੈਕਸ਼ਨ ਵਾਰੰਟ 'ਚ ਲਿਆ ਕੇ ਇੱਥੇ ਪੁੱਛਗਿੱਛ ਕੀਤੀ ਗਈ ਤੇ ਉਹਦੀ ਨਿਸ਼ਾਨਦੇਹੀ ਤੇ ਅਸੀਂ ਹੋਰ ਅੱਗੇ ਕਾਰਵਾਈ ਕਰਦੇ ਹਾਂ। ਇਹਦੇ ਵਿੱਚ ਫਰਦਰ ਬੈਕਵਰਡ ਲਿੰਕੇਜ ਦੇ ਵਿੱਚ ਇਨਵੈਸਟੀਗੇਟ ਕਰਦੇ ਹਾਂ। ਇਹਦੇ ਵਿੱਚ ਅਸੀਂ ਹੋਰ ਦੋਸ਼ੀ ਫੜੇ ਨੇ। ਉਹਦੇ ਵਿੱਚ ਟੋਟਲ ਤਿੰਨ ਦੋਸ਼ੀ ਅਸੀਂ ਹੁਣ ਹੋਰ ਅਰੈਸਟ ਕੀਤੇ ਨੇ ਤੇ ਇਹਨਾਂ ਤੋਂ ਟੋਟਲ 1 ਕਰੋੜ 78 ਲੱਖ ਦੀ ਜਿਹੜੀ ਡਰੱਗ ਮਨੀ ਹੈ, ਉਹ ਰਿਕਵਰ ਹੋਈ ਹੈ। ਤੇ ਇਸ ਤੋਂ ਇਲਾਵਾ ਇੱਕ ਦੋਸ਼ੀ ਸਨੀ ਦਿਆਲ, ਕਿੰਦਰਬੀਰ ਸਿੰਘ ਉਰਫ ਸਨੀ ਦਿਆਲ, ਜਿਹੜਾ ਹੁਣ ਇਸ ਟਾਈਮ USA ਦੇ ਵਿੱਚ ਬੈਠਾ ਆ, ਸਾਰਾ ਡਰੱਗਸ ਦਾ ਨੈਟਵਰਕ ਚਲਾ ਰਿਹਾ ਹੈ, ਉਹ ਵੀ ਇਹਦੇ ਵਿੱਚ ਨੋਮੀਨੇਟਡ ਹੈਗਾ।
ਗਾਂਧੀ ਸਾਹਿਬ।
ਇਹ ਸਰ, ਪਹਿਲਾਂ ਵੀ ਕੋਈ ਇਹਨਾਂ ਦੇ ਪਰਚੇ ਨਹੀਂ?
ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ। ਜਿਹੜੇ ਪਹਿਲਾਂ ਚਾਰ ਅਕਿਊਜ਼ਡ ਫੜੇ ਗਏ ਸੀ, ਉਹਨਾਂ ਤੇ ਵੀ ਪਹਿਲਾਂ NDPS act ਦੇ ਤਹਿਤ ਮੁਕੱਦਮੇ ਦਰਜ ਸੀ। ਹੁਣ ਜਿਹੜੇ ਦੋਸ਼ੀ ਫੜੇ ਹੈ, ਬਿੱਕਰ ਸਿੰਘ, ਉਹ ਤੇ ਪਹਿਲਾਂ ਦੋ ਮੁਕੱਦਮੇ ਦਰਜ ਨੇ। ਇਸ ਤੋਂ ਇਲਾਵਾ ਤਾਰਾ ਚੰਦ ਪਾਰਿਕ, ਜਿਹੜਾ ਲੁਧਿਆਣੇ ਤੋਂ ਅਰੈਸਟ ਕੀਤਾ ਗਿਆ ਹੈ, ਜਿਹੜਾ ਡਰੱਗ ਮਨੀ ਨੂੰ ਬਾਹਰ ਭੇਜਣ ਦਾ ਕੰਮ ਕਰਦਾ ਸੀ, ਉਹ ਤੇ ਪਹਿਲਾਂ ਕੋਈ ਮੁਕੱਦਮੇ ਦਰਜ ਹੈ ਨਹੀਂ। ਸਿਮਿਲਰਲੀ ਅੰਮ੍ਰਿਤਸਰ ਤੋਂ ਜਿਹੜੇ ਦੋ ਅਕਿਊਜ਼ਡ ਅਰੈਸਟ ਹੋਏ ਹੈ, ਉਹਨਾਂ ਤੇ ਵੀ ਕੋਈ ਮੁਕੱਦਮਾ ਦਰਜ ਨਹੀਂ ਹੈ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਬਿੱਕਰ ਸਿੰਘ ਸਰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵੀ ਕੋਈ ਗੱਲ?
ਹਜੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਔਨਗੋਇੰਗ ਹੈ ਤੇ ਇਹਦੇ ਵਿੱਚ ਹੋਰ ਜਿਹੜੇ ਵੀ ਕੋਈ ਅਕਿਊਜ਼ਡ ਹੈਗਾ, ਜਿਹੜੇ ਵੀ ਕਿਸੇ ਦਾ ਰੋਲ ਸਾਹਮਣੇ ਆਊਗਾ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ।
ਇਹ ਏਟੀਐਮਾਂ ਤੋਂ ਇਲਾਵਾ ਜਿਹੜਾ ਹਵਾਲਾ ਦਾ ਵੀ ਕੰਮ ਸੀਗਾ ਜੀ ਨਾਲ ਇਹਦਾ?
ਗਾਂਧੀ ਸਾਹਿਬ, ਇੱਕ ਮਿੰਟ, ਇੱਕ ਮਿੰਟ ਵੀਰੇ।
ATM ਤਾਂ ਇਹਨੇ ਪੱਟੇ ਹੀ ਪੱਟੇ ਸੀਗੇ
ਹਾਂਜੀ।
ਤੇ ਹਵਾਲਾ ਦਾ ਕੰਮ ਵੀ ਇਹ ਕਰਦਾ ਸੀ?
ਅੱਜ ਜਿਹੜੀ ਡਰੱਗ ਮਨੀ ਹੈ, ਜਿਹੜੇ ਡਰੱਗ ਸਮਗਲਰਸ ਨੇ, ਉਹ ਆਪਣੀ ਸਾਰੀ ਡਰੱਗ ਮਨੀ ਇਹਨੂੰ ਦਿੰਦੇ ਸੀ, ਫਿਰ ਆਪਣੇ ਚੈਨਲਸ ਯੂਜ਼ ਕਰਕੇ ਉਹ ਡਰੱਗ ਮਨੀ ਨੂੰ ਬਾਹਰ ਭੇਜਣ ਦਾ ਕੰਮ ਕਰਦਾ ਸੀ।
ਇਹ ਸਰ, ਇਹਦੇ 'ਚ ਕੋਈ ਪਾਕਿਸਤਾਨ ਦਾ ਲਿੰਕ ਵੀ ਹੈ?
ਅੱਜ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਉਹਨਾਂ ਨੇ ਖੁਲਾਸਾ ਕੀਤਾ ਹੈ, ਉਹਦੇ ਵਿੱਚ ਵੀ 4 ਕਿਲੋ ਦੇ ਕਰੀਬ ਹੈਰੋਇਨ ਫੜੀ ਗਈ ਹੈ। ਉਹਦੇ ਵਿੱਚ ਜਿਹੜੇ ਸਮਗਲਰ ਹੈਗੇ, ਉਹ ਇਹਨਾਂ ਦੇ ਨਾਲ ਲਿੰਕਡ ਹੀ ਹੈਗੇ। ਜਿਹੜੇ ਹੁਣ ਅੰਮ੍ਰਿਤਸਰ ਦੇ ਦੋਸ਼ੀ ਅਕਿਊਜ਼ਡ ਅਸੀਂ ਫੜੇ ਹੈ, ਉਹ ਆਪਣੀ ਡਰੱਗ ਮਨੀ ਜਿਹੜੀ ਹੈ ਉਹ ਇਹਨਾਂ ਨੂੰ ਦਿੰਦੇ ਸੀ, ਇਹਨਾਂ ਦੇ ਥਰੂ ਸਨੀ ਦਿਆਲ ਕੋਲ ਬਾਹਰ ਪਹੁੰਚ ਨਹੀਂ ਕਰਦੇ ਸੀ। ਪਾਕਿਸਤਾਨ ਤੋਂ ਹੀ ਜਿਹੜਾ ਡਰੱਗਸ ਹੈ ਉਹ ਆ ਰਿਹਾ ਹੈ। ਜਿਹੜਾ ਪਹਿਲਾਂ ਵੀ ਅਸੀਂ ਜਿਹੜੇ ਦੋਸ਼ੀ ਫੜੇ ਸੀ, ਉਸ ਟਾਈਮ ਵੀ ਅਸੀਂ ਡਿਸਕਲੋਜ਼ ਕੀਤਾ ਸੀ ਪ੍ਰੈਸ ਨੂੰ ਕਿ ਇਹ ਡਰੋਨ ਰਾਹੀਂ ਡਰੱਗ ਹੈਰੋਇਨ ਬਾਹਰੋਂ ਮੰਗਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਡਰੱਗ ਮਨੀ ਹੈ ਉਹ USA ਭੇਜਦੇ ਹੈ। ਇਹਦੇ ਵਿੱਚ ਅਸੀਂ ਫਰਦਰ ਇਨਵੈਸਟੀਗੇਟ ਕਰਦੇ ਹਾਂ। ਜਿਹੜਾ ਹਵਾਲਾ ਦਾ ਨੈਟਵਰਕ ਹੈ, ਜਿਹਦੇ ਥਰੂ ਡਰੱਗ ਮਨੀ ਬਾਹਰ ਜਾਂਦੀ ਹੈ, ਉਹ ਸਾਰਾ ਅਸੀਂ ਬਸਟ ਕੀਤਾ ਹੈ। ਇਹਦੇ ਵਿੱਚ ਜਿਹੜੀ ਸਾਡੀ CIA ਦੀ ਟੀਮ ਹੈ, ਇੰਚਾਰਜ CIA 1 ਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ।
Jagbani ਟੀਵੀ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।